ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਪਹਿਲਾ, ਸੰਖਿਆ ਪ੍ਰਣਾਲੀ, ਅਭਿਆਸ ਨੰਬਰ 1.3 ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ ਪੰਜਵਾਂ ਅਤੇ ਛੇਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸ ਦਵਾਂ ਕਿ ਇਸੇ ਚੈਨਲ ਦੇ ਉੱਤੇ ਤੁਹਾਡੀਆਂ 9ਵੀਂ ਜਮਾਤ ਦੀਆਂ ਕੋਈ ਹੋਰ ਵਿਸ਼ਿਆਂ ਦੀਆਂ ਪਲੇਲਿਸਟਾਂ ਵੀ ਹੈਗੀਆਂ, ਤੇ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਦੇਖੋ, ਤੁਹਾਨੂੰ 9ਵੀਂ ਜਮਾਤ ਦੀਆਂ ਇਹ ਵਾਲੀਆਂ ਪਲੇਲਿਸਟਾਂ ਮਿਲਣਗੀਆਂ। ਇੱਕ ਹੈਗੀ ਹੈ 9th math notes, ਇੱਕ ਹੈਗੀ 9th science, ਇੱਕ ਹੈਗੀ 9th English MCB, ਇੱਕ ਹੈਗੀ 9th English literature, ਇੱਕ ਹੈਗੀ 9th grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਉੱਥੇ ਬੜੇ ਕੰਮ ਦੇ ਵੀਡੀਓਜ਼ ਤੁਹਾਨੂੰ ਮਿਲ ਜਾਣਗੇ। ਸੋ ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਪੰਜਵਾਂ ਸਵਾਲ ਕਹਿੰਦਾ ਹੈ, 1/17 ਦੇ ਦਸ਼ਮਲਵ ਵਿਸਥਾਰ ਵਿੱਚ ਅੰਕਾਂ ਦੇ ਦੁਹਰਾਉਣ ਵਾਲੇ ਖੰਡਾਂ ਵਿੱਚੋਂ ਅੰਕਾਂ ਦੀ ਵੱਧ ਤੋਂ ਵੱਧ ਸੰਖਿਆ ਕੀ ਹੋ ਸਕਦੀ ਹੈ? ਆਪਣੇ ਉੱਤਰ ਦੀ ਜਾਂਚ ਲਈ ਭਾਗ ਕਿਰਿਆ ਕਰੋ। ਸੋ ਬੱਚੋ, ਬੜਾ ਹੀ ਵਧੀਆ ਸਵਾਲ ਹੈਗਾ, ਸਿਧਾਂਤਕ ਵਿੱਚ ਅਸੀਂ ਗੱਲ ਸਿੱਖਾਂਗੇ। ਸੋ ਇਸ ਤਰ੍ਹਾਂ ਇਹਨੂੰ ਲਿਖਣਾ ਹੈ, ਅਸੀਂ ਜਾਣਦੇ ਹਾਂ ਕਿ ਕਿਸੇ ਪਰਿਮੇਯ ਸੰਖਿਆ, ਕਿਹੜੀ ਪਰਿਮੇਯ ਸੰਖਿਆ? ਜਿਸ ਦਾ ਦਸ਼ਮਲਵ ਵਿਸਤਾਰ ਅਸ਼ਾਂਤ ਆਵਰਤੀ ਹੋਵੇ, ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ ਆ ਨਾਨ ਟਰਮੀਨੇਟਿੰਗ ਰਿਪੀਟਿੰਗ, ਅਸ਼ਾਂਤ ਆਵਰਤੀ ਹੋਵੇ, ਉਹ ਪਰਿਮੇਯ ਸੰਖਿਆ ਦੇ ਦਸ਼ਮਲਵ ਵਿਸਥਾਰ ਵਿੱਚ ਅੰਕਾਂ ਦੇ ਦੁਹਰਾਉਣ ਵਾਲੇ ਖੰਡ ਵਿੱਚ ਅੰਕਾਂ ਦੀ ਵੱਧ ਤੋਂ ਵੱਧ ਗਿਣਤੀ ਭਾਜਕ ਤੋਂ ਘੱਟ ਹੁੰਦੀ ਹੈ। ਹੁਣ ਇੱਥੇ ਬੱਚੇ ਭਾਜਕ ਹੈਗਾ 17 ਹੈ, ਦੇਖੋ 17 ਭਾਜਕ ਹੈ, ਭਾਵ ਅੰਕ ਜਿਹੜੇ ਨੇ 17 ਤੋਂ ਘੱਟ ਹੋਣਗੇ, 17 ਜਾਂ 17 ਵੀ ਨਹੀਂ ਹੋਣਗੇ ਜਾਂ 17 ਤੋਂ ਵੱਧ ਨਹੀਂ ਹੋਣਗੇ। ਸੋ ਅਸੀਂ ਲਿਖਾਂਗੇ, ਇਸ ਲਈ 1/17 ਦੇ ਦਸ਼ਮਲਵ ਵਿਸਥਾਰ ਵਿੱਚ ਅੰਕਾਂ ਦੇ ਦੁਹਰਾਉਣ ਵਾਲੇ ਖੰਡ ਵਿੱਚ ਅੰਕਾਂ ਦੀ ਵੱਧ ਤੋਂ ਵੱਧ ਸੰਖਿਆ 16 ਹੋ ਸਕਦੀ ਹੈ। ਕਿਸੇ ਸੰਖਿਆ ਦੇ ਵਿੱਚ ਹੋ ਸਕਦਾ ਹੈ ਤੁਸੀਂ 13 ਦੇ ਨਾਲ ਕਰੋ, ਉਹ ਵੱਧ ਤੋਂ ਵੱਧ 12 ਹੋਏਗੀ, ਜਾਂ ਉਹ 11 ਵੀ ਹੋ ਸਕਦੀ ਹੈ, 10 ਵੀ ਹੋ ਸਕਦੀ ਹੈ, 9 ਵੀ ਹੋ ਸਕਦੀ ਹੈ, ਹਨਾ, ਪਰ 17 ਨਹੀਂ ਹੋਏਗੀ। ਜੋ ਭਾਜਕ ਦੀ ਗਿਣਤੀ ਹੈ ਉਹ ਤੋਂ ਘੱਟ ਹੋਏਗੀ ਵੱਧ ਤੋਂ ਵੱਧ। ਜੇ ਅਸੀਂ ਕੋਈ ਜ਼ੁਬਾਨੀ ਪੁੱਛੇ ਬਿਨਾਂ ਭਾਗ ਕੀਤੇ ਵੀ ਦੱਸੋ ਦੁਹਰਾਉਣ ਵਾਲੇ ਖੰਡ ਵਿੱਚ ਵੱਧ ਤੋਂ ਵੱਧ ਅੰਕ ਕਿੰਨੇ ਹੋਣਗੇ, ਤੇ ਬੱਚਿਓ ਤੁਸੀਂ ਸਿਰਫ ਭਾਜਕ ਨੂੰ ਦੇਖਣਾ ਹੈ, ਅਸ਼ਾਂਤ ਆਵਰਤੀ ਵਾਲੀ ਪਰਿਮੇਯ ਸੰਖਿਆ ਦੇ ਵਿੱਚ ਇਹਨੂੰ ਦੇਖਣਾ ਹੈ, ਤੇ ਜਿਹੜੀ ਦੁਹਰਾਉਣ ਵਾਲੀ ਗਿਣਤੀ ਹੋਏਗੀ ਅੰਕਾਂ ਦੀ ਉਹ ਇਸ ਭਾਜਕ ਤੋਂ ਘੱਟ ਹੋਏਗੀ ਹਮੇਸ਼ਾ। ਤੇ ਵੱਧ ਤੋਂ ਵੱਧ ਕਿੰਨੀ ਹੋਏਗੀ? ਉਹਦਾ ਇੱਕ ਘਟਾ ਦੇਵੋ, 17 ਚੋਂ ਇੱਕ ਗਿਆ 16, ਸੋ ਵੱਧ ਤੋਂ ਵੱਧ ਗਿਣਤੀ ਅੰਕਾਂ ਦੀ 16 ਹੋ ਸਕਦੀ ਹੈ। ਤੇ ਇਹਨਾਂ ਨੇ ਕਿਹਾ ਆਪਣੇ ਉੱਤਰ ਦੀ ਜਾਂਚ ਲਈ ਭਾਗ ਕਿਰਿਆ ਕਰੋ। ਤੇ ਬੱਚਿਓ ਹੁਣ ਅਸੀਂ 1 ਨੂੰ 17 ਦੇ ਨਾਲ ਭਾਗ ਕਰਦੇ ਹਾਂ।
ਬੜੀ ਲੰਬੀ ਭਾਗ ਹੈ ਬੱਚਿਓ, ਤਿੰਨ ਚਾਰ ਸਲਾਈਡਾਂ ਵਿੱਚ ਆਏਗੀ। ਸੋ ਅਸੀਂ 17 ਇੱਥੇ ਲਿਖ ਲਿਆ, ਇੱਕ ਇੱਥੇ ਲਿਖ ਲਿਆ। ਇੱਕ 17 ਤੋਂ ਛੋਟਾ ਹੈ, ਅਸੀਂ ਦਸ਼ਮਲਵ ਲਗਾਇਆ ਤੇ ਇੱਕ ਸਿਫਰ ਲਗਾਤਾ, ਪਰ 10 ਵੀ 17 ਤੋਂ ਛੋਟਾ ਹੈ, ਫਿਰ ਇੱਕ ਸਿਫਰ ਹੋਰ ਲਗਾਇਆ ਤੇ ਇੱਥੇ ਇੱਕ ਸਿਫਰ ਹੋਰ ਲੈ ਲਿਆ, 100 ਬਣ ਗਿਆ। 17 ਪੰਜੇ 85, 15 ਆ ਗਿਆ ਬਾਕੀ, ਫਿਰ ਸਿਫਰ ਲਿਆ, ਫਿਰ 17 ਅੱਠੇ 136, ਫਿਰ ਸਿਫਰ ਆਪਣਾ ਬਾਕੀ ਆਇਆ 14, ਫਿਰ ਸਿਫਰ ਲੈ ਲਿਆ, ਫਿਰ 17 ਅੱਠੇ 136, ਫਿਰ ਬਾਕੀ ਆਇਆ 4, ਫਿਰ ਸਿਫਰ ਲੈ ਲਿਆ, 17 ਦੂਣਾ 34, ਫਿਰ ਬਾਕੀ ਆਇਆ 6, ਫਿਰ ਅਸੀਂ ਸਿਫਰ ਲੈ ਲਿਆ, 17 ਤੀਏ 51, ਫਿਰ ਬਾਕੀ ਆਇਆ 9, ਸਿਫਰ ਥੱਲੇ ਲੈ ਲਿਆ, 17 ਪੰਜੇ 85 ਤੇ 5 ਸਾਡਾ ਫੇਰ ਆ ਗਿਆ। ਅਸੀਂ ਇੱਥੇ ਤੱਕ ਕੀਤਾ, ਇਹ ਹਾਲੇ ਅੱਗੇ ਚੱਲਦਾ ਪਿਆ। ਸੋ ਬੱਚਿਓ, ਇਹ ਉੱਪਰਲਾ ਮੈਂ ਇੱਥੇ ਛੱਡ ਦਿੱਤਾ, ਹੁਣ ਥਾਂ ਨਹੀਂ ਹੈਗੀ, ਸੋ ਮੈਂ 90 85 ਨੂੰ ਫੇਰ ਲਿਖ ਦਿੱਤਾ, ਠੀਕ ਹੈ। ਸੋ ਇਹ ਸਾਡਾ ਬੱਚਿਓ ਆ ਗਿਆ 85 ਵਾਲਾ ਜਿਹੜਾ ਸੀਗਾ, ਹੈ ਨਾ, 85, 17 ਪੰਜੇ 85, ਠੀਕ ਹੈ। ਹੁਣ ਬੱਚਿਓ 85, 90 ਚੋਂ 85 ਗਿਆ, 5 ਬਾਕੀ, ਸਿਫਰ ਲੈ ਲਿਆ, 17 ਦੂਣਾ 34, ਇਹ 2 ਆ ਗਿਆ। ਸੋ 50 ਤੋਂ 34 ਗਿਆ 16, ਸਿਫਰ ਲਿਆ ਤੇ 17 9 153, ਫਿਰ 7 ਆ ਗਿਆ ਬਾਕੀ, ਸਿਫਰ ਲਿਆ ਤੇ 17 ਚੌਕੇ 68, ਫਿਰ 2 ਬਾਕੀ ਆਇਆ, ਸਿਫਰ ਲੈ ਲਿਆ ਤੇ 17 ਏਕਮ 17। ਹੁਣ ਇੱਥੇ 1 ਤੱਕ ਆਇਆ। ਅੱਗੇ ਚਲੀਏ, ਦੇਖੋ ਹਾਲੇ ਹੋਰ ਚੱਲਦਾ ਪਿਆ ਬੱਚਿਓ। ਤੇ ਫਿਰ ਇੱਥੇ 20 17, ਫਿਰ 30, 3 ਆਇਆ ਤੇ ਫਿਰ 17 ਇੱਕ ਵਾਰ ਹੋਰ ਇੱਕ ਆ ਗਿਆ, ਠੀਕ ਹੈ। ਫਿਰ 13 ਬਾਕੀ ਆਇਆ, ਸਿਫਰ ਲਿਆ ਤੇ 17 ਸੱਤੇ ਇਹ ਵਾਲਾ 119। ਹੁਣ ਬੱਚਿਓ ਬਾਕੀ ਆਇਆ 11, ਫਿਰ ਸਿਫਰ ਲਿਆ ਤੇ 17 ਛੀਕੇ 102, ਠੀਕ ਹੈ। ਹੁਣ ਦੇਖੋ ਇਧਰੋਂ ਪਤਾ ਲੱਗਦਾ ਤੁਹਾਨੂੰ 17 ਦਾ ਪਹਾੜਾ ਆਉਣਾ ਚਾਹੀਦਾ, ਠੀਕ ਹੈ। ਫਿਰ ਬੱਚਿਓ 8 ਆਇਆ ਬਾਕੀ ਤੇ 17 ਚੌਕੇ 68, ਠੀਕ ਹੈ। ਹੁਣ ਇੱਥੇ ਧਿਆਨ ਨਾਲ ਦੇਖਿਓ ਇੱਥੇ। ਸੋ 17 ਚੌਕੇ 68 ਅਸੀਂ ਇੱਥੇ ਦਾ ਕਰ ਲਿਆ, ਇਹ ਵਾਲਾ 17 ਚੌਕੇ 68, ਫਿਰ ਆ ਬੱਚਿਓ 17 ਸੱਤੇ 119, ਇਹ ਵਾਲਾ। ਤੇ ਫਿਰ ਹੁਣ ਬੱਚਿਓ 120 ਚੋਂ 119 ਗਿਆ, ਸਾਡੇ ਕੋਲ ਇੱਕ ਬਾਕੀ ਆ ਗਿਆ। ਅਸੀਂ ਫੇਰ ਲਿਆ ਸਿਫਰ, ਇੱਕ ਸਿਫਰ ਲਿਆ ਤੇ ਨਹੀਂ ਜਾਂਦਾ, 10 17 ਤੋਂ ਛੋਟਾ ਹੈ। ਫਿਰ ਅਸੀਂ ਇੱਥੇ ਇੱਕ ਸਿਫਰ ਹੋਰ ਲਾਇਆ ਤੇ ਫਿਰ ਬਣ ਗਿਆ 100, ਹੁਣ 85। ਹੁਣ ਦੇਖੋ ਬੱਚਿਓ ਇੱਥੇ ਸਿਫਰ 'ਚ ਲਿਆ ਗਿਆ, ਇੱਥੇ ਵੀ ਇਹ ਵਾਲਾ ਸਿਫਰ ਆਇਆ ਸੀਗਾ, 100 ਤੋਂ ਸ਼ੁਰੂ ਹੋਏ ਸੀ ਨਾ, ਤੇ ਇੱਥੇ ਵੀ 100 ਆ ਗਿਆ, ਮਤਲਬ ਕਿ ਇੱਥੋਂ ਦੀ ਦੁਹਰਾਅ ਸ਼ੁਰੂ ਹੋ ਜਾਏਗਾ। ਫਿਰ ਦੇਖੋ 17 ਪੰਜੇ 85, ਫਿਰ ਆ ਗਿਆ ਬੱਚਿਓ 17 ਅੱਠੇ 136, ਫਿਰ ਆਇਆ ਬੱਚਿਓ 17 ਅੱਠੇ 136। ਸੋ ਜਿਹੜੇ ਬੱਚੇ ਦੁਹਰਾਅ ਦਾ ਖੰਡ ਹੈ, ਦੁਹਰਾਉਣ ਵਾਲੇ ਅੰਕਾਂ ਦਾ ਖੰਡ ਹੈ, ਉਹਨੂੰ ਮੈਂ ਲਾਲ ਕਰ ਦਿੱਤਾ ਹੈ ਤਾਂ ਕਿ ਤੁਹਾਡਾ ਧਿਆਨ ਸਿੱਧਾ ਜਾਵੇ। ਤੇ ਤੁਸੀਂ ਦੇਖੋ ਇੱਥੇ 0588 ਤੇ 0588, ਇੱਦਾਂ ਦੋ ਤਿੰਨ ਕਰਕੇ ਦੇਖ ਲਓ ਤੇ ਸਾਫ਼ ਪਤਾ ਲੱਗਦਾ ਹੈ ਕਿ ਜਿਹੜਾ ਇਹ ਖੰਡ ਹੈਗਾ ਬੱਚਿਓ, ਸਿਫਰ ਤੋਂ ਬਾਅਦ ਮੁੜ ਕੇ ਫਿਰ ਉਹੀ ਦੁਹਰਾਉਣਾ ਸ਼ੁਰੂ ਹੋ ਗਿਆ। ਜੇ ਤੁਸੀਂ ਅੱਗੇ ਇਹਨੂੰ ਭਾਗ ਹੋਰ ਕਰੋਗੇ, ਤੁਸੀਂ ਕਰਕੇ ਦੇਖੋ ਆਪਣੇ ਰਜਿਸਟਰ ਦੇ ਉੱਤੇ, ਤੇ ਤੁਸੀਂ ਦੇਖੋਗੇ 8 8 ਤੋਂ ਬਾਅਦ 2 ਆਏਗਾ, ਫਿਰ 3 5 2 9, ਇੱਦਾਂ ਅੱਗੇ ਚੱਲਦਾ ਜਾਏਗਾ, ਠੀਕ ਹੈ। ਤੇ ਫਿਰ ਹੁਣ ਜਵਾਬ ਜਿੱਦਾਂ ਲਿਖ ਦੇਣਾ, ਅਸੀਂ ਦੇਖਦੇ ਹਾਂ ਕਿ 1/17 ਦੇ ਦਸ਼ਮਲਵ ਵਿਸਥਾਰ ਦੇ ਵਿੱਚ ਅੰਕਾਂ ਦੇ ਦੁਹਰਾਉਣ ਵਾਲੇ ਅੰਕਾਂ ਵਿੱਚ ਅੰਕਾਂ ਦੀ ਗਿਣਤੀ ਖੰਡ ਵਿੱਚ ਅੰਕਾਂ ਦੀ ਗਿਣਤੀ 16 ਹੈ। ਦੇਖ ਲਓ ਗਿਣ ਕੇ ਤੁਸੀਂ, 1 2 3 4 5 6 7 8 9 10 11 12 13 14 15 16, ਠੀਕ ਹੈ, ਜੋ ਕਿ ਭਾਜਕ 17 ਤੋਂ ਘੱਟ ਹੈ। ਅਸੀਂ ਕਿਹਾ ਸੀ ਅੰਕਾਂ ਦੀ ਗਿਣਤੀ ਭਾਜਕ ਤੋਂ ਘੱਟ ਹੋਏਗੀ। ਸੋ ਭਾਜਕ 17 ਤੇ ਵੱਧ ਤੋਂ ਵੱਧ 16 ਨੇ ਤੇ ਸਬੱਬ ਨਾਲ ਇੱਥੇ 16 ਹੀ ਅੰਕ ਆਏ ਨੇ, ਠੀਕ ਹੈ। ਸੋ ਇਸ ਲਈ 1/17 ਨੂੰ ਅਸੀਂ ਇੱਦਾਂ ਲਿਖ ਵੀ ਸਕਦੇ ਹਾਂ। ਜੇ ਕਹਿਣ ਵੀ ਤੁਸੀਂ ਇਹਦਾ ਦਸ਼ਮਲਵ ਵਿਸਥਾਰ ਦੇ ਰੂਪ ਵਿੱਚ ਲਿਖੋ 1/17 ਨੂੰ, ਫਿਰ ਅਸੀਂ ਇੱਦਾਂ ਲਿਖਾਂਗੇ 0.0 ਲਿਖ ਕੇ ਤੇ ਫਿਰ 5 8 8 ਸਾਰੇ ਅੰਕ ਲਿਖ ਕੇ ਜਿਹੜੇ 16 ਅੰਕ ਬਣਦੇ ਨੇ 0 ਤੋਂ ਲੈ ਕੇ 7 ਤੱਕ, ਉੱਤੇ ਅਸੀਂ ਇਹ ਬਾਰ ਪਾ ਦੇਵਾਂਗੇ। ਭਾਵ ਇਹ ਪੂਰਾ ਦਾ ਪੂਰਾ ਖੰਡ ਜਿਹੜਾ ਹੈ ਆਪਣੇ ਆਪ ਨੂੰ ਅਨੰਤ ਕਾਲ ਤੱਕ ਦੁਹਰਾਏਗਾ ਜੇ ਅਸੀਂ ਭਾਗ ਦੀ ਕਿਰਿਆ ਨੂੰ ਜਾਰੀ ਰੱਖੀਏ। ਠੀਕ ਹੈ ਬੱਚਿਓ, ਸੋ ਬੜਾ ਹੀ ਵਧੀਆ, ਬੜਾ ਹੀ ਇਹ ਰੋਚਕ ਸਵਾਲ ਸੀਗਾ। ਤੁਸੀਂ ਇਹਨੂੰ ਆਪ ਆਪਣੇ ਤੌਰ ਤੇ ਕਰਕੇ ਜ਼ਰੂਰ ਦੇਖਿਓ, ਠੀਕ ਹੈ। ਤੇ ਬਲਕਿ ਮੈਂ ਤੁਹਾਨੂੰ ਸਲਾਹ ਦੇਵਾਂਗਾ, ਤੁਸੀਂ ਇੱਕ ਨੂੰ 13 ਨਾਲ ਭਾਗ ਕਰਕੇ ਵੀ ਦੇਖੋ, ਇੱਕ ਨੂੰ 11 ਨਾਲ ਭਾਗ ਕਰਕੇ ਵੀ ਦੇਖੋ, ਤੇ ਤੁਸੀਂ ਦੇਖੋਗੇ ਦੁਹਰਾਅ ਵਾਲੇ ਖੰਡ ਜਿਹੜੇ ਨੇ, ਦੁਹਰਾਏ ਜਾਣ ਵਾਲਾ ਖੰਡ ਹੈਗਾ, ਉਹ 'ਚ ਅੰਕਾਂ ਦੀ ਗਿਣਤੀ ਹਮੇਸ਼ਾ ਜਿਹੜਾ ਭਾਜਕ ਹੈ ਉਹ ਤੋਂ ਘੱਟ ਹੋਵੇਗੀ। ਠੀਕ ਹੈ ਜੀ, ਅੱਗੇ ਚਲੀਏ। ਅਗਲਾ ਸਵਾਲ ਆ ਗਿਆ ਬੱਚਿਓ ਸਾਡਾ 6ਵਾਂ। ਕਹਿੰਦੇ P ਬਟਾ Q ਦੇ ਰੂਪ ਦੀਆਂ ਪਰਿਮੇਯ ਸੰਖਿਆਵਾਂ ਦੀਆਂ ਅਨੇਕਾਂ ਉਦਾਹਰਣਾਂ ਲਓ, ਅਨੇਕ ਉਦਾਹਰਣਾਂ ਲਓ ਜਿੱਥੇ P ਅਤੇ Q ਸੰਪੂਰਨ ਸੰਖਿਆਵਾਂ ਹਨ ਤੇ ਜਿਨ੍ਹਾਂ ਦਾ ਇੱਕ ਤੋਂ ਬਿਨਾਂ ਹੋਰ ਕੋਈ ਸਾਂਝਾ ਗੁਣਨਖੰਡ ਨਹੀਂ ਹੈ। ਇਹ ਵੀ ਦੇਖਣਾ, ਸਾਂਝਾ ਗੁਣਨਖੰਡ ਇੱਕ ਤੋਂ ਇਲਾਵਾ ਕੋਈ ਹੋਰ ਨਹੀਂ ਹੋਣਾ ਚਾਹੀਦਾ, ਅਤੇ ਜਿਸ ਦਾ ਸ਼ਾਂਤ ਦਸ਼ਮਲਵ ਵਿਸਥਾਰ ਹੈ। ਇਹਨਾਂ ਨੇ ਕਿਹਾ ਸ਼ਾਂਤ ਦਸ਼ਮਲਵ ਵਿਸਥਾਰ ਲੈਣਾ ਹੈ, ਪਰ ਮੈਂ ਗੱਲ ਨੂੰ ਸਮਝਾਉਣ ਲਈ ਵਿੱਚ ਵਿੱਚ ਅਸ਼ਾਂਤ ਜਿਹੜੇ ਵਿਸਥਾਰ ਹੈਗਾ, ਮੈਂ ਦਸ਼ਮਲਵ ਵਿਸਥਾਰ ਹੈਗਾ ਉਹ ਵੀ ਲੈਣੇ ਤਾਂ ਕਿ ਤੁਸੀਂ ਦੋਨਾਂ ਦਾ ਮਿਲਾਨ ਕਰ ਸਕੋ। ਕੀ ਤੁਸੀਂ ਇਹ ਅਨੁਮਾਨ ਲਗਾ ਸਕਦੇ ਹੋ ਕਿ Q ਨੂੰ ਕਿਹੜਾ ਗੁਣ ਜ਼ਰੂਰ ਸੰਤੁਸ਼ਟ ਕਰਨਾ ਚਾਹੀਦਾ ਹੈ ਸ਼ਾਂਤ ਦਸ਼ਮਲਵ ਵਿਸਥਾਰ ਦੇ ਵਾਸਤੇ? ਠੀਕ ਹੈ ਨਾ। ਸੋ ਆਓ ਦੇਖਦੇ ਹਾਂ ਪਰਿਮੇਯ ਸੰਖਿਆਵਾਂ ਦੀਆਂ ਕੁਝ ਉਦਾਹਰਣਾਂ ਲੈਂਦੇ ਹੋਏ ਅਸੀਂ ਇੱਕ ਨੂੰ 2 ਨਾਲ ਭਾਗ ਕੀਤਾ, 1/2, ਇੱਥੇ P 1 ਹੈਗਾ ਤੇ 2 Q ਹੈਗਾ, ਤੇ ਸਾਡੇ ਕੋਲ ਆ ਗਿਆ 0.5 ਆ ਗਿਆ। ਇਹ ਸ਼ਾਂਤ ਹੈਗਾ ਅਤੇ Q ਜਿਹੜਾ ਹੈ, ਇਹ Q ਹੈਗਾ 2, Q ਬਰਾਬਰ 2 ਤੇ 2 ਨੂੰ ਅਸੀਂ 2 ਦੀ ਘਾਤ 1 ਲਿਖ ਸਕਦੇ ਹਾਂ, ਮੈਨੂੰ ਲਾਲ ਕਰ ਦਿੱਤਾ ਹੈ। ਹੁਣ 1/3 ਲੈ ਲਿਆ, ਇਹ ਬੱਚੋ ਹੈਗਾ ਅਸ਼ਾਂਤ, 0.3333 ਚੱਲਦਾ ਜਾਏਗਾ, ਅਸ਼ਾਂਤ ਹੈਗਾ ਤੇ Q ਹੈਗਾ 3, ਠੀਕ ਹੈ ਨਾ। ਫਿਰ 3/12 ਲੈ ਲਿਆ, ਮੈਂ ਜਾਣ ਕੇ 3/12 ਲਿਆ ਹੈ ਕਿਉਂਕਿ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦਾ ਇੱਕ ਤੋਂ ਬਿਨਾਂ ਕੋਈ ਹੋਰ ਸਾਂਝਾ ਗੁਣਨਖੰਡ ਨਹੀਂ ਹੈ। ਸੋ ਪਹਿਲੇ ਅਸੀਂ ਇਹਨੂੰ ਉਹਦੇ ਨਿਊਨਤਮ ਰੂਪ ਵਿੱਚ ਲਿਆਵਾਂਗੇ। ਸੋ 3 ਔਰ 12 ਦੇ ਵਿੱਚ ਸਾਂਝਾ ਗੁਣਨਖੰਡ 3 ਵੀ ਹੈਗਾ। ਸੋ 3 ਨਾਲ ਭਾਗ ਹੁੰਦੇ ਨੇ ਦੋਨੋਂ ਅੰਸ਼ ਅਤੇ ਹਰ, 3 ਏਕਮ 3, 3 ਚੌਕੇ 12। ਤੇ ਬੱਚਿਓ ਜਿਹੜੇ ਭਾਗ ਕੀਤਾ 1 ਨੂੰ 4 ਨਾਲ ਤੇ 0.25 ਆ ਗਿਆ, ਜੋ ਕਿ ਸ਼ਾਂਤ ਹੈ। ਸੋ ਸ਼ਾਂਤ ਤੇ Q ਬਰਾਬਰ 4 ਤੇ 4 ਨੂੰ ਲਿਖ ਸਕਦੇ ਹਾਂ 2 ਦੀ ਘਾਤ 2।
ਫਿਰ 1/5 ਲੈ ਲਿਆ, 0.2 ਆਇਆ ਜਵਾਬ, ਸ਼ਾਂਤ ਹੈਗਾ ਤੇ Q ਹੈਗਾ 5 ਤੇ 5 ਨੂੰ 5 ਦੀ ਘਾਤ 1 ਲਿਖ ਸਕਦੇ ਹਾਂ। ਤੇ ਦੇਖੋ, ਜਿੱਥੇ ਤੇ ਸ਼ਾਂਤ ਆਇਆ ਉੱਥੇ 2, ਇੱਥੇ ਸ਼ਾਂਤ ਆਇਆ 2, ਇੱਥੇ ਸ਼ਾਂਤ ਆਇਆ ਇੱਥੇ 5। ਫਿਰ 5/30 ਲੈ ਲਿਆ, ਪਰ ਇਹਨੂੰ ਨਿਊਨਤਮ ਰੂਪ ਵਿੱਚ ਲੈ ਕੇ ਆਉਣਾ ਪਹਿਲੇ। ਸੋ ਇਹਨਾਂ ਦੋਨਾਂ ਵਿੱਚ ਸਾਂਝਾ ਗੁਣਨਖੰਡ 5 ਵੀ ਹੈਗਾ। ਸੋ 5 ਨਾਲ ਭਾਗ ਕਰਾਂਗੇ ਦੋਨਾਂ ਨੂੰ, ਅੰਸ਼ ਨੂੰ ਤੇ ਹਰ ਨੂੰ। ਸੋ 5 ਗਮ 5, 5 6 30, 1/6 ਆ ਗਿਆ ਤੇ 0.1666 ਬਣ ਗਿਆ। ਇਹ ਹੈਗਾ ਅਸ਼ਾਂਤ ਅਤੇ Q ਹੈਗਾ 6, ਜਿਹਨੂੰ ਅਸੀਂ 2 ਗੁਣਾ 3 ਲਿਖ ਸਕਦੇ ਹਾਂ। ਹੁਣ 2 ਤੇ ਇੱਥੇ ਹੈਗਾ, ਪਰ ਨਾਲ ਇੱਕ 3 ਵੀ ਆ ਗਿਆ ਵਾਧੂ ਦਾ। ਠੀਕ ਹੈ, ਅੱਗੇ ਚਲੀਏ, ਹੋਰ ਲਈਏ। 1/9 ਨੂੰ 0.111 ਕਰਕੇ ਲਿਖ ਸਕਦੇ ਹਾਂ, ਇਹ ਅਸ਼ਾਂਤ ਹੈਗਾ ਤੇ Q ਨੂੰ 9 ਬਰਾਬਰ 3 ਦਾ ਵਰਗ ਲਿਖ ਸਕਦੇ ਹਾਂ। ਫਿਰ 1/20 ਨੂੰ 0.05 ਅਸ਼ਾਂਤ ਹੈਗਾ ਤੇ ਇਹ ਦੇਖੋ 2 ਦੀ ਘਾਤ 2 ਤੇ ਗੁਣਾ 5 ਦੀ ਘਾਤ 1 ਬਣ ਗਿਆ। ਠੀਕ ਹੈ, ਪਹਿਲੇ ਇਕੱਲੇ 2 ਆਏ ਸੀ ਤੇ 5 ਆਏ ਸੀ, ਹੁਣ 2 ਔਰ 5 ਦੋਨੋਂ ਆ ਗਏ ਨੇ। ਫਿਰ 1/15 ਨੂੰ ਲਈਏ, 0.0666 ਅਸ਼ਾਂਤ ਹੈਗਾ ਤੇ Q ਹੈਗਾ 15 ਬਰਾਬਰ 3 ਗੁਣਾ 5। ਹੁਣ ਇੱਥੇ 5 ਤੇ ਹੈਗਾ ਪਰ ਨਾਲ 3 ਵੀ ਹੈਗਾ। ਠੀਕ ਹੈ, ਸੋ 1/25 ਇਹ ਵੀ ਸ਼ਾਂਤ ਹੈਗਾ ਤੇ 25 ਬਰਾਬਰ 5 ਦੀ ਘਾਤ 2। 1/75 ਲਈਏ ਤੇ ਇਹ ਅਸ਼ਾਂਤ ਹੈਗਾ ਤੇ Q ਬਰਾਬਰ 3 ਗੁਣਾ 5 ਦੀ ਘਾਤ 2। 1/40 ਲਈਏ ਤੇ 0.025 ਅਸ਼ਾਂਤ ਹੈਗਾ ਤੇ Q ਬਰਾਬਰ 40 ਤੇ ਬਰਾਬਰ ਇਹਨੂੰ ਅਸੀਂ ਲਿਖ ਸਕਦੇ ਹਾਂ 2 ਦੀ ਘਾਤ 3 ਜੋ ਕਿ 8 ਬਣ ਜਾਏਗਾ ਤੇ ਗੁਣਾ 5 40। ਠੀਕ ਹੈ, 21/28 ਨੂੰ ਅਸੀਂ 3/4 ਲਿਖ ਸਕਦੇ ਹਾਂ ਕਿਉਂਕਿ 7 ਜਿਹੜਾ ਹੈ ਉਹ ਦੋਨਾਂ ਵਿੱਚ ਸਾਂਝਾ ਗੁਣਨਖੰਡ ਹੈ। 7 21, 7 ਚੌਕ 28, 0.75 ਸ਼ਾਂਤ ਅਤੇ Q ਬਰਾਬਰ 4 ਬਰਾਬਰ 2 ਦੀ ਘਾਤ 2। ਹੁਣ ਬੱਚੇ ਦੇਖੋ, ਜਿੱਥੇ ਵੀ ਸ਼ਾਂਤ ਨੇ ਦਸ਼ਮਲਵ ਵਿਸਥਾਰ, ਉਹਦੇ ਜਿਹੜੇ Q ਦਾ ਗੁਣਨਖੰਡ ਹੈ ਉਹ ਕਿਹਦੇ ਰੂਪ ਵਿੱਚ ਹੈਗਾ? 2 ਦੀ ਘਾਤ ਕੋਈ ਸੰਖਿਆ ਹੈਗੀ ਹੈ ਤੇ ਗੁਣਾ 5 ਦੀ ਘਾਤ ਕੋਈ ਸੰਖਿਆ ਹੈਗੀ ਹੈ। ਠੀਕ ਹੈ, ਸੋ ਜਾਂ 2 ਹੋ ਸਕਦਾ ਹੈ ਜਾਂ 5 ਹੋ ਸਕਦਾ ਹੈ ਜਾਂ ਦੋਨੋਂ ਹੋ ਸਕਦੇ ਨੇ। ਸੋ ਅਸੀਂ ਲਿਖਾਂਗੇ, ਉੱਪਰਲੇ ਉਦਾਹਰਣਾਂ ਤੋਂ ਅਸੀਂ ਇਹ ਸਿੱਟਾ ਕੱਢਦੇ ਹਾਂ ਕਿ ਦਸ਼ਮਲਵ ਵਿਸਥਾਰ ਦੇ ਸ਼ਾਂਤ ਹੋਣ ਲਈ Q ਦੇ ਅਭਾਜ ਗੁਣਨ ਖੰਡਨ ਵਿੱਚ ਸਿਰਫ 2 ਦੀ ਘਾਤ ਜਾਂ 5 ਦੀ ਘਾਤ ਜਾਂ ਦੋਵੇਂ 2 ਅਤੇ 5 ਦੀ ਘਾਤ ਵਾਲੇ ਗੁਣਨਖੰਡ ਹੀ ਹੋਣੇ ਚਾਹੀਦੇ ਹਨ। ਬੜਾ ਹੀ ਮਹੱਤਵਪੂਰਨ ਸਿਧਾਂਤ ਹੈ ਬੱਚਿਓ। ਕਈ ਵਾਰ ਅਸੀਂ ਸਿਰਫ ਪਰਿਮੇय ਸੰਖਿਆ ਨੂੰ ਦੇਖ ਕੇ ਬਿਨਾਂ ਭਾਗ ਕੀਤਿਆਂ ਇਹ ਸਿੱਟਾ ਕੱਢ ਸਕਦੇ ਹਾਂ ਕਿ ਇਹਦਾ ਦਸ਼ਮਲਵ ਵਿਸਥਾਰ ਸ਼ਾਂਤ ਹੋਏਗਾ ਜਾਂ ਅਸ਼ਾਂਤ ਹੋਏਗਾ। ਜੇ ਤੇ ਬੱਚਿਓ ਤੁਸੀਂ ਹਰ ਦਾ ਜਿਹੜਾ ਹੈਗਾ Q ਦਾ ਗੁਣਨਖੰਡ ਕਰਨਾ ਹੈ ਤੇ ਜੇ ਗੁਣਨਖੰਡ ਕੀਤਿਆਂ ਉਹ 'ਚ ਇਕੱਲੇ ਤੁਹਾਨੂੰ ਸਿਰਫ 2 5 ਮਿਲਣ ਗੁਣਨਖੰਡ, 2 ਦੀ ਘਾਤ ਜਿੰਨੀ ਮਰਜ਼ੀ ਹੋਏ, 2 ਦੀ ਘਾਤ 8 ਹੋ ਜਾਏ, 2 ਦੀ ਘਾਤ 6 ਹੋ ਜਾਏ, 2 ਦੀ ਘਾਤ 13 ਹੋ ਜਾਏ ਤੇ ਨਾਲ 5 ਦੀ ਘਾਤ ਭਾਵੇਂ 5 ਇਕੱਲਾ 2 ਹੋਵੇ, ਇਕੱਲਾ 5 ਹੋਵੇ, ਜਿੰਨੀਆਂ ਘਾਤਾਂ ਮਰਜ਼ੀ ਹੋਣ ਤੇ ਜਾਂ ਦੋਵੇਂ 2 ਅਤੇ 5 ਹੋਣ, ਤਾਂ ਤੇ ਦਸ਼ਮਲਵ ਵਿਸਥਾਰ ਸ਼ਾਂਤ ਹੋਏਗਾ। ਪਰ ਜੇ ਇਹ 2 ਔਰ 5 ਦੇ ਨਾਲ ਵੀ ਬੇਸ਼ੱਕ ਆਉਣ ਚਾਹੇ ਨਾ ਆਉਣ, ਪਰ ਨਾਲ 3 ਆ ਜਾਏ, 7 ਆ ਜਾਏ, 11 ਆ ਜਾਏ, 13 ਆ ਜਾਏ, ਜਾਂ ਆਪਣਾ ਤੁਹਾਡਾ 19 ਆ ਜਾਏ, ਕੋਈ ਹੋਰ ਸੰਖਿਆ ਆ ਜਾਏ, ਕੋਈ ਵੀ ਪ੍ਰਾਈਮ ਜਿਹੜਾ ਹੈਗਾ, ਪ੍ਰਾਈਮ ਨੰਬਰ ਕੋਈ ਵੀ ਆ ਜਾਏ, 29 ਆ ਜਾਏ, 23 ਆ ਜਾਏ, ਤੇ ਫਿਰ ਬੱਚਿਓ ਉਹ ਦਸ਼ਮਲਵ ਵਿਸਥਾਰ ਅਸ਼ਾਂਤ ਹੋਏਗਾ। ਸੋ ਇਹਨਾਂ ਨੇ ਇਹ ਕਿਹਾ ਕਿ Q ਨੂੰ ਕਿਹੜਾ ਸੰਤੁਸ਼ਟ ਸਿਧਾਂਤ ਸੰਤੁਸ਼ਟ ਕਰਨੀ ਚਾਹੀਦੀ, ਕਿਹੜੀ ਸ਼ਰਤ ਸੰਤੁਸ਼ਟ ਕਰਨੀ ਚਾਹੀਦੀ ਹੈ। ਸੋ Q ਦੀ ਇਹੀ ਸ਼ਰਤ ਸੰਤੁਸ਼ਟ ਕਰਨ ਵਾਲੀ ਹੈ ਕਿ ਉਹਦਾ ਗੁਣਨ ਖੰਡਨ ਵਿੱਚ ਇਕੱਲੇ 2 ਜਾਂ 5 ਜਾਂ ਦੋਵੇਂ 2 ਅਤੇ 5 ਜਿਹੜੇ ਨੇ ਉਹ ਗੁਣਨਖੰਡ ਹੋਣੇ ਚਾਹੀਦੇ ਹਨ, ਹੋਰ ਕੋਈ ਗੁਣਨਖੰਡ ਨਹੀਂ ਹੋਣਾ ਚਾਹੀਦਾ। ਜੇ Q ਦੇ ਗੁਣਨਖੰਡਾਂ ਵਿੱਚ ਸਿਰਫ 2 ਅਤੇ 5 ਹੈਗੇ ਨੇ, ਜਾਂ ਇਕੱਲਾ 2 ਹੈਗਾ ਜਾਂ ਇਕੱਲਾ 5 ਜਾਂ ਦੋਨੇ 2 ਅਤੇ 5 ਨੇ, ਤੇ ਫਿਰ ਉਹਦਾ ਦਸ਼ਮਲਵ ਵਿਸਥਾਰ ਸ਼ਾਂਤ ਹੋਵੇਗਾ। ਸੋ ਬੱਚਿਓ, ਬੜਾ ਹੀ ਮਹੱਤਵਪੂਰਨ ਹੈ ਸਵਾਲ ਸੀਗਾ ਔਰ ਇਹਨਾਂ ਰਲਦੇ ਮਿਲਦੇ ਸਵਾਲ ਕੰਪੀਟੀਸ਼ਨ ਦੇ ਪੇਪਰਾਂ ਵਿੱਚ ਆਉਂਦੇ ਹੁੰਦੇ ਨੇ, ਠੀਕ ਹੈ ਜੀ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।